ਜਾਣੀ ਉਹਦੇ ਵਿੱਚ ਆਪਾਂ ਨੂੰ ਇਹ ਫਾਇਦਾ ਵੀ ਆਪਾਂ ਨੂੰ ਜਾਣੀ ਕੋਈ ਪ੍ਰੋਫਿਟ ਨਹੀਂ ਲੈਣਗੇ ਬੱਚਿਆਂ ਤੋਂ। ਸੋ ਚੰਗੀ ਗੱਲ ਆ ਜੀ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵਧੀਆ ਪਹਿਲ ਕੀਤੀ ਆ ਪਿੰਡ ਧਮੋਟ ਨੇ। ਸੀ ਸੁਖਜਿੰਦਰ ਸਿੰਘ ਜੀ ਨੋਨੀ ਵੀਰਾ, ਅਮਰੀਕ ਸਿੰਘ ਜੀ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ 50,000 ਦੀ ਸੇਵਾ ਆਈ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸੋ ਸਰਦਾਰ ਯਾਦਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਆ ਤੇ ਜਿਹੜੇ ਅੱਗੇ ਹੋ ਕੇ ਸਾਰਾ ਕੰਮ ਕਰਵਾ ਰਹੇ ਨੇ। ਬਾਕੀ ਉਹਨਾਂ ਦੀ ਜਿਹੜੀ ਜਿੰਨੀ ਵੀ ਸਾਰੀ ਟੀਮ ਆ, ਸਾਰੀ ਵਧਾਈ ਦੀ ਪਾਤਰ ਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot Kalan, ਗਿਆਨੀ ਰਾਮ ਸਿੰਘ ਲਾਇਬਰੇਰੀ ਪਿੰਡ ਧਮੋਟ। ਕੁਝ ਸਮਾਂ ਪਹਿਲਾਂ ਵੀ ਆਪਾਂ ਸੋਸ਼ਲ ਮੀਡੀਆ ਰਾਹੀਂ ਦੱਸਿਆ ਸੀਗਾ ਤੇ ਅੱਜ ਵੀ ਇੱਕ ਦੱਸਣ ਲੱਗੇ ਹਾਂ। ਬੜੀ ਖੁਸ਼ੀ ਦੀ ਗੱਲ ਆ, ਖਾਸ ਕਰਕੇ ਜਿਹੜੇ ਸਟੂਡੈਂਟ ਨੇ, ਜਿਹੜੇ ਸਕੂਲੀ ਬੱਚੇ ਨੇ, ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਵਿਦਿਆਰਥੀਆਂ ਲਈ ਇੱਕ ਬੜੀ ਖੁਸ਼ਖਬਰੀ ਦੀ ਗੱਲ ਆ। ਸੋ ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਸੀਗਾ ਵੀ ਪਿੰਡ Dhamot Kalan ਲਾਇਬਰੇਰੀ ਦੇ ਵਿੱਚ ਇੱਕ ਜੋ ਤੁਸੀਂ ਬੋਰਡ ਦੇਖ ਰਹੇ ਹੋ, ਸਟੇਸ਼ਨਰੀ ਸਟੋਰ, ਪਿੰਡ Dhamot Kalan ਲਾਇਬਰੇਰੀ ਦੇ ਵਿੱਚ ਸਟੇਸ਼ਨਰੀ ਸਟੋਰ ਦਾ ਓਪਨ ਹੋਣ ਜਾ ਰਿਹਾ, ਖੁੱਲ੍ਹਣ ਜਾ ਰਿਹਾ। ਸੋ ਜਿਹਦੇ ਵਿੱਚ ਬੱਚਿਆਂ ਨੂੰ, ਸਕੂਲ ਵਾਲੇ ਬੱਚਿਆਂ ਨੂੰ ਸਟੇਸ਼ਨਰੀ ਆ ਜਿਹੜੀ ਜੋ ਰੇਟ ਆਉਂਦੀ ਆ ਉਸੇ ਰੇਟ ਤੇ ਮਿਲੂਗੀ, ਨਾ ਲਾਸ ਨਾ ਪ੍ਰੋਫਿਟ। ਤੇ ਜੋ ਵੀ ਹੋਲਸੇਲ ਰੇਟ ਤੇ ਪਿੱਛੋਂ ਮਿਲੂਗਾ ਸਮਾਨ, ਉਸੇ ਰੇਟ ਤੇ ਤੁਹਾਨੂੰ ਇੱਥੇ ਸਕੂਲ ਵਾਲੇ ਬੱਚਿਆਂ ਨੂੰ ਉਹ ਮਿਲੂਗਾ, ਜਿਹਦੇ ਵਿੱਚ ਬੱਚਿਆਂ ਦਾ ਬਹੁਤ ਫਾਇਦਾ ਹੋਣ ਵਾਲਾ। ਸੋ ਇਹ ਕਿਹਦੇ ਵੱਲੋਂ ਉਪਰਾਲਾ ਕੀਤਾ ਗਿਆ, ਉਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਜੀ। ਇਹਦੇ ਵਿੱਚ ਜਿਹੜੀ 50,000 ਰੁਪਏ ਦੀ ਮਦਦ ਆ ਇਸ ਚੰਗੇ ਕੰਮ ਨੂੰ ਸ਼ੁਰੂ ਕਰਨ ਲਈ, ਤੇ ਆਪਣੇ ਪਿੰਡ Dhamot Kalan ਤੋਂ ਜੀ ਸੁਖਜਿੰਦਰ ਸਿੰਘ ਜੀ ਗਿੱਲ ਨੋਨੀ ਵੀਰਾ, ਉਹਨਾਂ ਦੇ ਫਾਦਰ ਸਾਹਿਬ ਦੀ ਪਿੱਛੇ ਡੈਥ ਹੋ ਗਈ ਸੀਗੀ, ਸਰਦਾਰ ਅਮਰੀਕ ਸਿੰਘ ਜੀ। ਸਰਦਾਰ ਅਮਰੀਕ ਸਿੰਘ ਜੀ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਸੁਪੁੱਤਰ ਨੇ ਇਸ ਕਾਰਜ ਨੂੰ ਸ਼ੁਰੂ ਕਰਨ ਲਈ, ਇਸ ਚੰਗੇ ਉਪਰਾਲੇ ਸ਼ੁਰੂ ਕਰਨ ਲਈ 50,000 ਰੁਪਏ ਦੀ ਜਿਹੜੀ ਭੋਗ ਤੇ ਮਦਦ ਦਿੱਤੀ ਸੀ ਵੀ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ। ਬਹੁਤ ਵਧੀਆ ਚੰਗੀ ਸੋਚ ਆ ਵੀਰ ਦੀ, ਜਿਹੜਾ ਉਹਨੇ ਇਹ ਉਪਰਾਲਾ ਕੀਤਾ ਤੇ ਇਸ ਉਪਰਾਲੇ ਦੇ ਵਿੱਚ ਉਹਨੇ ਆਪਣੀ ਸੇਵਾ ਪਾਈ ਆ 50,000 ਦੀ। ਸੋ ਬਾਕੀ ਸਰਦਾਰ ਯਾਦਵਿੰਦਰ ਸਿੰਘ ਜੀ ਪਿੰਡ Dhamot Kalan ਤੋਂ, ਉਹ ਵੀ ਇਸ ਕੰਮ ਦੇ ਵਿੱਚ ਜਿਹੜਾ ਆਪਣਾ ਵਰਕ ਕਰ ਰਹੇ ਨੇ, ਸਾਰਾ ਪ੍ਰਬੰਧ ਕਰ ਰਹੇ ਨੇ। ਬਾਕੀ ਹੋਰ ਵੀ ਜਿੰਨੀ ਵੀ ਟੀਮ ਹੋਊਗੀ, ਉਹ ਆਪਾਂ ਸਾਰੀ ਜਾਣਕਾਰੀ ਲਵਾਂਗੇ। ਸੋ ਮੈਂ ਕੱਲ੍ਹ ਵੀ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇਖੀ ਸੀਗੀ, ਆਪਣੇ ਪਿੰਡ Dhamot Kalan ਦਾ ਸ਼ੁਰੂਆਤ ਪੇਜ ਬਣਿਆ ਹੋਇਆ ਰਿੰਕੂ ਵੀਰ ਦਾ। ਸੋ ਉਹਨਾਂ ਨੇ ਵੀ ਇੱਥੇ ਲਾਈਵ ਹੋਇਆ ਸੀ, ਸਰਦਾਰ ਯਾਦਵਿੰਦਰ ਸਿੰਘ ਸੀ ਉਹਦੇ ਵਿੱਚ, ਉਹਨਾਂ ਨੇ ਗੱਲਬਾਤ ਕੀਤੀ ਆ ਤੇ ਅੱਜ ਅਸੀਂ ਇੱਥੇ ਪਹੁੰਚੇ ਆ। ਤੇ ਉਹਨਾਂ ਨੇ ਇਹਦੇ ਵਿੱਚ ਦੱਸਿਆ ਸੀ ਵੀ ਕੁਝ ਕੁ ਦਿਨਾਂ ਤੱਕ, ਕਿਉਂਕਿ ਹੁਣ ਦੇਖੋ 2-3 ਦਿਨ ਹੋ ਗਏ ਮੀਂਹ ਪੈ ਰਿਹਾ ਹੈ ਨਾ, ਮੌਸਮ, ਬਾਕੀ ਲੌਕ ਲੱਗੇ ਹੋਇਆ ਦਰਵਾਜ਼ੇ ਨੂੰ, ਚਲੋ ਅੰਦਰੋਂ ਜੋ ਵੀ ਹੈਗਾ ਖਾਨੇ ਵਗੈਰਾ ਜੋ ਵੀ ਤਿਆਰ ਹੋ ਗਿਆ, ਬਿਲਕੁਲ ਪੇਂਟ ਕਰਤਾ, ਦਰਵਾਜ਼ੇ ਵਗੈਰਾ ਵਧੀਆ ਲਵਾਤੇ, ਕਿਉਂਕਿ ਇਹ ਸੇਫਟੀ ਵੀ ਜ਼ਰੂਰੀ ਆ, ਠੀਕ ਨਹੀਂ ਜੀ, ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ ਆਪਾਂ ਨੂੰ ਇੱਥੇ। ਤੇ ਕਦੋਂ ਸ਼ੁਰੂ ਹੋਣ ਜਾ ਰਿਹਾ ਇਹ, ਇਹ ਆਪਾਂ ਥੋੜ੍ਹੇ ਦਿਨਾਂ ਤੱਕ ਪੂਰੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ। ਤੇ ਬਾਕੀ ਜਿੱਦਣ ਇਹਦੀ ਓਪਨਿੰਗ ਹੋਊਗੀ ਇਸ ਸਟੇਸ਼ਨਰੀ ਸਟੋਰ ਦੀ, ਤੇ ਉਹਦੀ ਵੀ ਫਿਰ ਆਪਾਂ ਵੀਡੀਓ ਬਣਾਵਾਂਗੇ। ਫਿਲਹਾਲ ਮੇਰੇ ਕੋਲ ਕੋਈ ਪ੍ਰੋਗਰਾਮ ਨਾ ਹੋਵੇ ਤਾਂ ਆਪਾਂ ਜ਼ਰੂਰ ਕਵਰ ਕਰਾਂਗੇ। ਤੇ ਬਾਕੀ ਬਹੁਤ ਜਲਦ ਉਹਨਾਂ ਨੇ ਵੀਡੀਓ ਦੇ ਵਿੱਚ ਦੱਸਿਆ ਯਾਦਵਿੰਦਰ ਸਿੰਘ ਜੀ ਨੇ ਵੀ ਬਹੁਤ ਜਲਦ ਇਹ ਸ਼ੁਰੂ ਹੋਣ ਜਾ ਰਿਹਾ। ਤਿਆਰੀਆਂ ਸਾਰੀਆਂ ਹੋ ਗਈਆਂ, ਸਟੇਸ਼ਨਰੀ ਇੱਕ ਦੋ ਦਿਨ ਦੇ ਵਿੱਚ ਆ ਜਾਊਗੀ। ਸਾਰਾ ਸੈਟਅਪ ਕਰਕੇ ਇੱਥੇ ਇੱਕ ਬੰਦਾ ਰੱਖਣਗੇ ਵਰਕ ਵਾਲਾ, ਜੋ ਵੀ ਕੰਮ ਕਰੂਗਾ, ਉਹਦੀ ਕੀ ਟਾਈਮਿੰਗ ਹੋਊਗੀ ਉਹ ਵੀ ਤੁਹਾਨੂੰ ਆਪਾਂ ਦੱਸ ਦਾਂਗੇ ਤੇ ਸਾਰਾ ਪ੍ਰੋਸੈਸ ਦੱਸ ਦਾਂਗੇ। ਫਿਲਹਾਲ ਯਾਦਵਿੰਦਰ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਸੀ, ਵੀਡੀਓ ਦੇ ਵਿੱਚ ਮੈਂ ਸੁਣਿਆ ਵਾ ਵੀ ਜੋ ਰੇਟ ਤੇ ਆਪਾਂ ਨੂੰ ਹੋਲਸੇਲ ਰੇਟ ਤੇ ਮਿਲੂਗਾ ਤੇ ਸਟੇਸ਼ਨਰੀ ਉਹੀ ਬੱਚਿਆਂ ਨੂੰ ਦੇਵਾਂਗੇ। ਠੀਕ ਆ ਜੀ। ਤੇ ਇਹਦੇ ਵਿੱਚ ਬੱਚਿਆਂ ਦਾ ਬਹੁਤ ਫਾਇਦਾ ਹੋਣ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਆ, ਸਕੂਲ ਅਧਿਆਪਕਾਂ ਨੂੰ ਬੇਨਤੀ ਆ, ਪੇਰੈਂਟਸ ਨੂੰ ਬੇਨਤੀ ਆ ਵੀ ਹੁਣ ਜੋ ਵੀ ਤੁਸੀਂ ਬੱਚਿਆਂ ਦਾ ਸਮਾਨ ਖਰੀਦਣਾ, ਕੋਈ ਪੈਨ, ਕਾਪੀਆਂ, ਚਾਰਟ, ਹੋਰ ਜੋ ਵੀ ਮਤਲਬ ਸਟੇਸ਼ਨਰੀ ਪੜ੍ਹਾਈ ਲਿਖਾਈ ਨਾਲ ਸੰਬੰਧਿਤ ਸਾਰਾ ਤੁਹਾਨੂੰ ਇੱਥੋਂ ਮਿਲੂਗਾ। ਐਜੂਕੇਸ਼ਨ ਨਾਲ ਸੰਬੰਧਿਤ ਸਮਾਨ ਸਾਰਾ ਜੋ ਰੇਟ ਤੇ ਮਿਲੂਗਾ ਪਿੱਛੋਂ ਹੋਲਸੇਲ ਰੇਟ ਤੇ, ਉਹੀ ਰੇਟ ਤੇ ਤੁਹਾਨੂੰ ਦਊਗਾ। ਠੀਕ ਆ ਜੀ, ਮਿਲੂਗਾ, ਉਸੇ ਰੇਟ ਤੇ ਤੁਹਾਨੂੰ ਮਿਲੂਗਾ। ਸੋ ਪਿੰਡ ਧਮੋਟ ਨੇ ਇੱਕ ਬਹੁਤ ਵਧੀਆ ਜਿਹੜੇ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕੀਤਾ ਵਾ। ਸੋ ਬਹੁਤ ਵਧੀਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਚੰਗੇ ਕੰਮ ਦੀ ਸਪੋਰਟ ਕਰਨੀ ਆ ਤੇ ਸਾਰਿਆਂ ਨੇ ਇੱਥੋਂ ਸਮਾਨ ਖਰੀਦਣਾ ਜ਼ਰੂਰ। ਜਦੋਂ ਸਮਾਨ ਖਰੀਦਣਗੇ, ਉਹ ਪੈਸੇ ਵੱਟ ਕੇ ਉਹੀ ਫਿਰ ਉਹਨਾਂ ਨੇ ਹੋਰ ਸਮਾਨ ਲਿਆਇਆ ਕਰਨਾ। ਜਾਣੀ ਉਹਦੇ ਵਿੱਚ ਆਪਾਂ ਨੂੰ ਇਹ ਫਾਇਦਾ ਵੀ ਆਪਾਂ ਨੂੰ ਜਾਣੀ ਕੋਈ ਪ੍ਰੋਫਿਟ ਨਹੀਂ ਲੈਣਗੇ ਆਪਣਾ ਤੋਂ, ਬੱਚਿਆਂ ਤੋਂ। ਸੋ ਚੰਗੀ ਗੱਲ ਆ ਜੀ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵਧੀਆ ਪਹਿਲ ਕੀਤੀ ਹੈ ਪਿੰਡ ਧਮੋਟ ਨੇ। ਸਰਦਾਰ ਯਾਦਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਆ ਤੇ ਜਿਹੜੇ ਅੱਗੇ ਹੋ ਕੇ ਸਾਰਾ ਕੰਮ ਕਰਵਾ ਰਹੇ ਨੇ। ਬਾਕੀ ਉਹਨਾਂ ਦੀ ਜਿਹੜੀ ਜਿੰਨੀ ਵੀ ਸਾਰੀ ਟੀਮ ਆ, ਸਾਰੀ ਵਧਾਈ ਦੀ ਪਾਤਰ ਆ। ਤੇ ਬਾਕੀ ਸੁਖਜਿੰਦਰ ਸਿੰਘ ਜੀ ਨੋਨੀ ਵੀਰਾ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਅਮਰੀਕ ਸਿੰਘ ਜੀ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ 50,000 ਦੀ ਸੇਵਾ ਆਈ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜਾ ਇਹਨਾਂ ਨੇ ਦਾਨ ਕੀਤਾ, ਇਹ ਵਧੀਆ ਚੰਗੇ ਉਪਰਾਲੇ ਦੀ ਸ਼ੁਰੂਆਤ ਕਰਤੀ, ਬਹੁਤ ਲੋੜ ਸੀ ਇਸ ਚੀਜ਼ ਦੀ। ਤੇ ਬਾਕੀ ਹੋਰ ਜਿਹੜੀ ਵੀ ਜਾਣਕਾਰੀ ਹੋਊ ਸਾਰੀ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕਰਦੇ ਜਾਵਾਂਗੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਵੀ ਤਿਆਰੀਆਂ ਹੋ ਗਈਆਂ, ਬੋਰਡ ਲੱਗ ਚੁੱਕੇ ਨੇ ਸਟੇਸ਼ਨਰੀ ਸਟੋਰ ਦੇ ਤੇ ਕੁਝ ਕੁ ਦਿਨਾਂ ਦੇ ਵਿੱਚ ਇਹ ਹੁਣ ਓਪਨ ਹੋਣ ਜਾ ਰਿਹਾ ਜੀ ਪਿੰਡ Dhamot Kalan stationery store Giani Ram Singh library 'ਚ। ਸੋ ਬਾਕੀ ਜੋ ਵੀ ਪੂਰੀ ਤਰੀਕ ਹੋਊਗੀ, ਟਾਈਮ ਵਗੈਰਾ, ਉਹ ਤੁਹਾਨੂੰ ਆਪਾਂ ਇਸੇ ਸੋਸ਼ਲ ਮੀਡੀਆ ਰਾਹੀਂ ਦੱਸ ਦਾਂਗੇ। ਫਿਲਹਾਲ ਤਿਆਰੀਆਂ ਹੋ ਗਈਆਂ, ਸਟੇਸ਼ਨਰੀ ਦਾ ਸਮਾਨ ਇੱਕ ਦੋ ਦਿਨ ਦੇ ਵਿੱਚ ਆ ਜੂ ਤੇ ਜਲਦੀ ਹੀ ਸ਼ੁਰੂਆਤ ਹੋਣ ਜਾ ਰਹੀ ਆ। ਆਪਾਂ ਸਾਰਿਆਂ ਨੇ ਸਪੋਰਟ ਕਰਨੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪਿੰਡ Dhamot kalan ਨੇ ਇੱਕ ਬਹੁਤ ਵਧੀਆ ਉਪਰਾਲਾ ਕਰ ਲਿਆ ਪਹਿਲ ਦੇ ਆਧਾਰ ਤੇ। ਸੋ ਇਸ ਤੋਂ ਇਲਾਵਾ ਹੋਰ ਵੀ ਜਿਹਨੇ ਜਿੰਨਾ ਕੁ ਸਹਿਯੋਗ ਪਾਇਆ, ਉਹ ਆਪਾਂ ਸਰਦਾਰ ਯਾਦਵਿੰਦਰ ਸਿੰਘ ਜੀ ਤੋਂ ਜਿੱਦਣ ਇਹਦੀ ਸਟੇਸ਼ਨਰੀ ਸਟੋਰ ਦੀ ਓਪਨਿੰਗ ਹੋ ਗਈ, ਸ਼ੁਰੂਆਤ ਹੋ ਗਈ, ਉਦਣ ਆਪਾਂ ਸਾਰੀ ਗਰਾਊਂਡ ਰਿਪੋਰਟ ਲੈ ਲਾਂਗੇ। ਠੀਕ ਆ ਜੀ। ਫਿਲਹਾਲ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਵੀ 50,000 ਦੀ ਸੇਵਾ ਉਹਨਾਂ ਨੇ ਪਾਤੀ। ਬਾਕੀ ਹੋਰ ਜਿੰਨਾ ਵੀ ਸਹਿਯੋਗ ਰਿਹਾ, ਕਿਹਦੇ ਵੱਲੋਂ ਜਿੰਨਾ ਵੀ ਸਹਿਯੋਗ ਰਿਹਾ, ਉਹ ਆਪਾਂ ਸਾਰੀ ਗਰਾਊਂਡ ਰਿਪੋਰਟ ਲਵਾਂਗੇ ਸਰਦਾਰ ਯਾਦਵਿੰਦਰ ਸਿੰਘ ਧਮੋਟ ਤੋਂ। ਤੇ ਬਾਕੀ ਵੈਸੇ ਵੀ ਵਿਦਿਆਰਥੀਆਂ ਨੂੰ, ਪੇਰੈਂਟਸ ਨੂੰ ਬੇਨਤੀ ਹੈ ਵੀ ਇੱਥੇ ਜ਼ਰੂਰ ਹੁਣ ਭੇਜਿਆ ਕਰੋ। ਤੇ ਦੇਖੋ ਵਾਤਾਵਰਨ ਵੀ ਬਹੁਤ ਵਧੀਆ, ਲਾਇਬ੍ਰੇਰੀ ਬਣੀ ਹੋਈ ਹੈ। ਇਸ ਤੋਂ ਇਲਾਵਾ ਕਿਤਾਬਾਂ ਬਹੁਤ ਵਧੀਆ ਇੱਥੇ ਪਈਆਂ ਨੇ ਪੜ੍ਹਨ ਵਾਸਤੇ। ਤੇ ਲਾਇਬ੍ਰੇਰੀ ਜਿਹੜੀ ਕਮੇਟੀ ਬਣੀ ਆ, ਉਹਨਾਂ ਵੱਲੋਂ ਵੀ ਇੱਕ ਬਹੁਤ ਵਧੀਆ ਬੱਚਿਆਂ ਲਈ ਸਹੂਲਤ, ਇੱਕ ਆਫਰ ਲਾਈ ਹੁੰਦੀ ਆ। ਤੇ ਜਿਹੜੀ ਵੀ ਲਾਇਬ੍ਰੇਰੀ ਕਮੇਟੀ ਬਣੀ ਆ, ਉਹਨਾਂ ਵੱਲੋਂ ਵੀ ਇੱਕ ਬਹੁਤ ਵਧੀਆ ਉਪਰਾਲਾ। ਤੇ ਜਿਹੜੇ ਬੱਚੇ ਪੜ੍ਹਦੇ ਨੇ, ਸਟੂਡੈਂਟ ਨੇ, ਤੇ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਲਾਇਬਰੇਰੀ ਦੀ, ਉਹ ਬਿਲਕੁਲ ਫ੍ਰੀ ਆਫ ਕਾਸਟ ਆ, ਕੋਈ ਪੈਸਾ ਨਹੀਂ ਲੈਂਦੇ। ਉਹ ਤਾਂ ਕਹਿੰਦੇ ਬੱਚੇ ਆਉਣ, ਕਿਤਾਬਾਂ ਬਹੁਤ ਵਧੀਆ ਪਈਆਂ ਨੇ, ਬੱਚੇ ਆਉਣ ਪੜ੍ਹਨ। ਤੇ ਹੁਣ ਇੱਥੇ ਸਟੇਸ਼ਨਰੀ ਸਟੋਰ ਹੁਣ ਓਪਨ ਹੋਣ ਜਾ ਰਿਹਾ। ਸੋ ਪੇਰੈਂਟਸ ਨੂੰ ਬੇਨਤੀ ਆ ਵੀ ਜੋ ਵੀ ਤੁਸੀਂ ਇਹਨਾਂ ਨੇ ਖਰੀਦਣਾ, ਉਹ ਇੱਥੇ ਲਾਇਬਰੇਰੀ 'ਚ ਭੇਜਿਆ ਕਰੋ ਬੱਚਿਆਂ ਨੂੰ। ਤੇ ਨਾਲੇ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੀ ਜਿਹੜੀ ਇੱਕ ਸੋਚ ਆ ਚੰਗੇ ਖੇਤਰ ਦੇ ਵਿੱਚ ਜਾਊਗੀ, ਚੰਗੇ ਪਾਸੇ ਹੋਣਗੇ। ਤੇ ਬੱਚਿਆਂ ਨੂੰ ਵੀ ਬੇਨਤੀ ਆ ਵੀ ਲਾਇਬਰੇਰੀ ਦੇ ਵਿੱਚ ਆਇਆ ਕਰੋ ਭਾਈ, ਜੋ ਵੀ ਤੁਸੀਂ ਖਰੀਦਣਾ ਵਾ ਉਹ ਵੀ ਖਰੀਦਿਆ ਕਰੋ ਤੇ ਨਾਲ ਇੱਥੇ ਬੈਠ ਕੇ ਭਾਈ ਕਿਤਾਬਾਂ ਵਗੈਰਾ ਉਹ ਤੁਹਾਨੂੰ ਬਿਲਕੁਲ ਫ੍ਰੀ ਨੇ, ਕੋਈ ਪੈਸਾ ਨਹੀਂ ਲੱਗਦਾ, ਉਹ ਜ਼ਰੂਰ ਪੜ੍ਹਿਆ ਕਰੋ। ਕੋਈ ਕਿਤਾਬ ਲੈ ਕੇ ਜਾਣੀ ਹੈ ਵੀਰੇ ਤੋਂ ਨਾਂ ਲਿਖਾ ਕੇ ਤੁਸੀਂ ਲਿਜਾ ਵੀ ਸਕਦੇ ਹੋ, 10-15 ਦਿਨਾਂ ਵਿੱਚ ਪੜ੍ਹ ਕੇ ਉਹਨੂੰ ਮੋੜ ਵੀ ਸਕਦੇ ਹੋ। ਤੇ ਹੁਣ ਆਪਾਂ ਸਾਰੇ ਰਲ ਮਿਲ ਕੇ ਕਰਨਾ ਤੇ ਹੁਣ ਆਪਾਂ ਇਹਦੀ ਸਪੋਰਟ ਕਰਨੀ ਹੈ ਇਸ ਕੰਮ ਦੀ। ਤੇ ਸ਼ੁਰੂਆਤ ਚਲੋ ਹੋ ਜੂਗੀ, 2-4 ਦਿਨ ਦੇ ਵਿੱਚ ਹੋ ਹੀ ਜਾਣੀ ਹੈ ਹਨਾ, ਜਦੋਂ ਅਨਾਉਂਸ ਹੋ ਗਿਆ। ਤੇ ਆਪਾਂ ਸਾਰਿਆਂ ਨੇ ਇਹਨੂੰ ਮੇਨਟੇਨ ਰੱਖਣਾ, ਚਲਾਉਣ ਵਾਸਤੇ ਸਾਰਿਆਂ ਦਾ ਸਹਿਯੋਗ ਚਾਹੀਦਾ। ਬਾਕੀ ਹੋਰ ਵੀ ਜੇ ਕੋਈ ਵੀਰ ਦਾਨ ਸੇਵਾ ਕਰਨੀ ਚਾਹੁੰਦਾ ਤਾਂ ਸਰਦਾਰ ਯਾਦਵਿੰਦਰ ਸਿੰਘ ਨੂੰ ਤੁਸੀਂ ਦੇ ਸਕਦੇ ਹੋ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.